ਚੋਰੀ ਕਰਦਾ ਇਹ ਚੋਰ, ਉਹ ਤਾਂ ਗੱਲ ਵੱਖਰੀ ਆ। ਚੋਰ ਚੋਰੀ ਕਰਨ ਦੇ ਨਾਲ ਨਾਲ ਇੰਨਾ ਜ਼ਿਆਦਾ ਨੁਕਸਾਨ ਕਰ ਗਿਆ ਕਿ ਦੇਖ ਕੇ ਹੋਸ਼ ਉੱਡ ਜਾਂਦੇ ਨੇ। ਘਰ ਦੇ ਸਮਾਨ ਨੂੰ ਅੱਗ ਲਾ ਗਿਆ ਜੀ ਚੋਰ। ਤੁਸੀਂ ਆਹ ਰੂਮ ਦੀਆਂ ਤਸਵੀਰਾਂ ਦੇਖੇਂਗੇ ਹੋ ਤਾਂ ਤੁਹਾਨੂੰ ਆਪ ਪਤਾ ਲੱਗੂ। ਦਿਖਾ ਦਿਓ ਇੱਕ ਵਾਰ ਕਿਸ ਤਰ੍ਹਾਂ ਸਾਰਾ ਘਰ ਆ ਜਿਹੜਾ ਉਹ ਤਹਿਸ ਨਹਿਸ ਕਰਕੇ ਰੱਖਤਾ। ਮੋਟਰਸਾਈਕਲ ਖੜਾ ਤੀ ਇੱਥੇ, ਉਸ ਨੂੰ ਅੱਗ ਲਗਾ ਦਿੱਤੀ ਗਈ। ਜਿਹੜਾ ਸਮਾਨ ਸੀ, ਕੱਪੜੇ, ਕਾਗਜ਼, ਪੇਪਰ ਵਗੈਰਾ ਜੋ ਵੀ ਘਰ ਦੇ ਵਿੱਚ ਸੀ, ਸਾਰੇ ਸਮਾਨ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਘਰ ਦਾ ਜਿਹੜਾ ਪ੍ਰਾਪਰਟੀ ਦੇ ਪੇਪਰ ਸੀ ਜਾਂ ਇਹਨਾਂ ਦੀਆਂ ਕੋਈ ਹੋਰ ਸਮਾਨ ਸੀ, ਕੱਪੜਾ ਲੀੜਾ ਸੀ, ਉਹਨੂੰ ਅੱਗ ਲਗਾ ਦਿੱਤੀ ਗਈ। ਚੋਰ ਚੋਰੀ ਕਰਦੇ ਤਾਂ ਬਹੁਤ ਦੇਖੇ ਸੀ ਜੀ, ਖਬਰਾਂ ਸੁਣਦੇ ਆ, ਦੇਖਦੇ ਆ, ਪਰ ਅੱਗ ਲਗਾ ਦੇ
ਕਹਿਣ ਦਾ ਮਤਲਬ ਪਰ ਅੱਗ ਅੱਗ ਲਾਉਂਦਾ ਨਹੀਂ, ਅੱਗ ਅੱਗ ਲਾਉਂਦਾ ਅੱਜ ਤੱਕ ਨਹੀਂ ਦੇਖਿਆ ਜ਼ਿੰਦਗੀ ਦੇ ਵਿੱਚ, ਅੱਜ ਤੱਕ ਇਹੋ ਜਿਹਾ ਕੋਈ ਮ- ਮੰਜ਼ਰ ਨਹੀਂ ਦੇਖਿਆ ਜੋ ਇੱਥੇ ਅੰਦਰ ਬਣਾਇਆ ਹੋਇਆ ਜੀ। ਅੰਦਰ ਨਕਲੀ ਗਹਿਣੇ ਜਿਹੜੇ ਹੈਗੇ ਨੇ ਨਾ ਬਣੇ ਹੋਏ, ਸੋਨੇ ਦੀ ਤਰ੍ਹਾਂ ਬਣੇ ਹੋਏ ਨੇ, ਉਹ ਸਿੱਟ ਗਿਆ, ਉਹ ਨਹੀਂ ਚੱਕ ਕੇ ਲੈ ਗਿਆ ਹੈਗਾ।
ਹੂੰ ਹਾਂ ਜੀ, ਠੀਕ ਹੈ
ਲੇਕਿਨ ਜਿਹੜੇ ਸੀਗੇ ਉਹਨੂੰ ਪਤਾ ਇਹ ਸਿਲਵਰ ਆ, ਇਹ ਗੋਲਡ ਆ, ਉਹੀ ਲੈ ਕੇ ਗਿਆ।
ਮੈਨੂੰ ਛੇ ਵਜੇ ਫੋਨ ਆਉਂਦਾ ਵਾ, ਮੈਂ ਤੇ ਸਹੁਰੇ ਸੀਗੀ, ਕਹਿੰਦੇ ਵੀ ਤੁਹਾਡੇ ਅੰਦਰ ਕੋਈ ਬੰਦਾ ਵੜਿਆ ਹੋਇਆ ਵੀ ਚੋਰ ਵੜ ਗਏ ਵੀ।
ਜੀ।
ਤੇ ਇਹ ਬਾਰ ਲਾਈਟ ਕੱਟੀ ਆ ਮੀਟਰ ਦੇ ਵਿੱਚੋਂ, ਪਹਿਲਾਂ ਮੈਂ ਲਾਈਟ ਕੱਟ ਕੇ ਗਏ ਨੇ ਜੀ।
ਅੱਛਾ, ਪਹਿਲਾਂ ਇੱਥੋਂ ਲਾਈਟ ਕੱਟੀ ਹੈ ਜੀ, ਆਹ ਤਾਰਾਂ ਕੱਟੀਆਂ ਵੀ ਨੇ ਜੀ,
ਆਹ ਤਾਰ ਕੱਟੀ ਆ ਜੀ, ਆਹ ਤਾਰ ਇੱਥੋਂ ਕੱਟਦੀ ਸੀਗੀ ਇੰਨੀ ਇੰਨੀ ਤਾਰ ਪੂਰੀ ਪਲੈਨਿੰਗ ਨਾਲ ਆਇਆ, ਪਲੈਨਿੰਗ ਨਾਲ ਆਇਆ, ਪੂਰੀ ਪਲੈਨਿੰਗ ਨਾਲ ਆਇਆ ਉਹ।
ਪੂਰਾ ਐਨ ਪੂਰਾ ਪਲੈਨਿੰਗ ਦੇ ਨਾਲ ਕੰਮ ਕੀਤਾ ਜੀ। ਪਹਿਲਾਂ ਲਾਈਟ ਕੱਟਤੀ, ਉਹਨਾਂ ਟਾਈਮ ਇਨਵੇਟਰ ਡੈੱਡ ਹੋ ਗਿਆ, ਉਹ ਤੋਂ ਬਾਅਦ ਆਇਆ ਦੇਖਿਆ,
ਹਾਂਜੀ, ਡੈਡ ਉਸ ਤੋਂ ਬਾਅਦ ਆਇਆ, ਉਸ ਤੋਂ ਬਾਅਦ ਆਇਆ।
ਵਿਆਹ ਸੀਗਾ ਨਾਲ, ਉਹ ਵੀ ਡੇਢ ਦੋ ਵਜੇ ਸੁੱਤੇ ਨੇਗੇ।
ਫੇਰ ਵੀ ਕੋਈ ਡਰ ਨਹੀਂ ਹੈਗਾ।
ਹਾਂਜੀ, ਕੋਈ ਡਰ ਨਹੀਂ। ਕੈਮਰੇ ਦੀ ਕੈਮਰੇ ਵੀ ਲਗਵਾਏ ਹੋਏ ਨੇ ਅਸੀਂ, ਉਹਦੀ ਵੀ ਪਹਿਲਾਂ ਤਾਰ ਕੱਟ ਕੇ ਮੀਟਰ ਦੇ, ਅਸੀਂ ਕਿਹਾ ਕਿਤੇ ਉਵੇਂ ਬੰਦ ਹੋ ਗਏ ਹੋਣਗੇ, ਅਸੀਂ ਇੰਨੀ ਗੌਰ ਨਹੀਂ ਕੀਤੀ ਹੈਗੀ।
ਹੂੰ ਇਹ ਪਰਿਵਾਰ ਆ ਜੀ, ਭੈਣ ਆ, ਸਾਰਾ ਨੁਕਸਾਨ ਕਰ ਗਏ ਨੇ, ਮੋਟਰਸਾਈਕਲ ਫੂਕਤਾ ਤੇ ਹੋਰ
ਹਾਂਜੀ, ਅਲਮਾਰੀ 'ਚ ਸਾਰੇ ਕੱਪੜੇ, ਕਾਗਜ਼ ਪੱਤਰ, ਸਾਰਾ ਕੁਝ।
ਜੋ ਵੀ ਕੀਤਾ ਮਾੜਾ ਕੀਤਾ ਬੰਦੇ ਨੇ ਜਿਹਨੇ ਵੀ ਕੀਤਾ।
ਕੋਈ ਲੱਗ ਰਿਹਾ ਜੀ ਸੀਸੀਟੀਵੀ ਫੋਟੋ 'ਚ ਪਤਾ ਵੀ ਕੌਣ ਆ ਬੰਦਾ ਕੋਈ
ਨਹੀਂ ਜੀ, ਉਹ ਉਹ ਜਦੋਂ ਛਾਲ ਮਾਰਦਾ ਵਾ, ਚੜ੍ਹਦਾ ਵਾ, ਉਦੋਂ ਵੀ ਮੂੰਹ ਤੇ ਰੁਮਾਲ ਬੰਨਿਆ, ਜਦੋਂ ਛਾਲ ਮਾਰ ਕੇ ਭੱਜਦਾ ਵਾ ਤੇ ਉਦੋਂ ਵੀ ਮੂੰਹ ਤੇ ਆਪਣੇ ਉਹ ਆਪਣੀ ਲੋਈ ਲੈ ਕੇ ਭੱਜ ਜਾਂਦਾ ਵਾ ਕੈਮਰੇ ਦੇ ਮੂਹਰੇ।
ਜੀ? ਇਹ ਲੋਕਾਂ ਨੂੰ ਡਰ ਨਹੀਂ ਜਾਂ ਨਸ਼ੇੜੀ ਨੇ ਜਾਂ ਕੌਣ ਨੇ,
ਦੇਖੋ ਜੀ, ਨਸ਼ੇੜੀ ਵੀ ਨੇ ਲੋਕ, ਬੇਪਰਵਾਹ ਵੀ ਨੇ ਲੋਕ, ਡਰਦੇ ਵੀ ਨਹੀਂ ਗੇ, ਮਿਹਨਤ ਨਹੀਂ ਕਰਦੇ, ਕੀ ਵਿਹਲੇ ਫਿਰ ਰਹੇ ਨੇ, ਕੋ ਨਸ਼ੇੜੀ ਨੇ।
ਮਿਹਨਤ ਨਹੀਂ ਕਰਨਾ ਚਾਹੁੰਦੇ ਜੀ?
ਕੈਮਰੇ ਚੈੱਕ ਕਰਨ ਲੱਗਾ, ਜੇ ਕਿਤੇ ਆਪਾਂ ਨੂੰ ਕਿਤੇ ਭੈਣ ਚੋਦ ਕੁੱਤੇ ਬੰਦੇ ਦੀ ਦਸ ਵਾਰੀ ਭੈਣ ਚੋਦ ਅੰਦਰ ਦਈਏ, ਹਵਾਲਾ ਚ ਦਵਾਂ, ਜੇਲ੍ਹ ਚ ਦਵਾਂ ਭੈਣ ਚੋਦ। ਆ ਨਹੀਂ ਹੋਊਗਾ ਜੀ, ਮੈਂ ਮੈਂ ਬੰਦਾ ਲੱਭ ਦੇਣਾ ਤੁਹਾਨੂੰ ਮੈਂ, ਇਹ ਮੇਰਾ ਵਾਅਦਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਅਸੀਂ ਲੁਧਿਆਣਾ ਦੇ ਪਿੰਡ ਮੁੰਡੀਆਂ ਕਲਾਂ ਵਿਖੇ ਮੌਜੂਦ ਹਾਂ, ਜਿੱਥੇ ਇੱਕ ਘਰ ਦੇ ਵਿੱਚ ਚੋਰੀ ਹੁੰਦੀ ਹੈ। ਇਹ ਘਰ ਆ ਐਨ ਆਰ ਆਈ ਪਰਿਵਾਰਾਂ ਦਾ ਹੈ ਪਰਿਵਾਰ ਆ ਜਿਹਦਾ ਘਰ ਆ, ਵਿਦੇਸ਼ਾਂ 'ਚ ਰਹਿ ਰਹੇ ਨੇ ਪਰਿਵਾਰ ਦੇ ਮੈਂਬਰ ਨੇ ਜਿਹੜੇ। ਚੋਰ ਆਉਂਦਾ, ਇਹ ਚੋਰ ਦੇ ਇੰਨੇ ਹੌਸਲੇ ਬੁਲੰਦ ਨੇ, ਬਿਨਾਂ ਕਿਸੇ ਡਰ ਭੈ ਤੋਂ ਆਉਂਦਾ, ਆ ਕੇ ਸਿੱਧਾ ਲਿਕੜਦਾ, ਇੱਥੋਂ ਗੇੜਾ ਮਾਰਦਾ, ਇਹ ਦੇਖਦਾ ਕਿ ਕੋਈ ਅੱਗੇ ਤਾਂ ਨਹੀਂ ਹੈਗਾ, ਫਿਰ ਇਸ ਜਗ੍ਹਾ ਤੋਂ ਇਹ ਜਗ੍ਹਾ ਤੋਂ ਉੱਤੇ ਚੜ੍ਹਦਾ ਏ ਪੂਰਾ, ਜਿੱਦਾਂ ਪਤਾ ਹੁੰਦਾ ਹੈ ਕਿ ਕਿੱਦਾਂ ਚੜ੍ਹਨਾ, ਕਿੱਦਾਂ ਅੱਗੇ ਜਾਣਾ ਏ। ਇੱਥੋਂ ਚੜ੍ਹ ਕੇ ਉੱਪਰ ਦੀ ਬਿਲਕੁਲ ਅੰਦਰ ਜਾ ਕੇ ਉੱਪਰ ਦੋ ਕਮਰੇ ਨੇ, ਚਵਾਰੇ ਨੇ, ਉਹਨਾਂ ਦੇ ਗੇਟ ਤੋੜਦਾ, ਉੱਤੇ ਫੋਲਾ ਫਾਲੀ ਕੀਤੀ ਵੀ ਆ। ਤੇ ਉਸ ਤੋਂ ਬਾਅਦ ਕਿਚਨ ਵਾਲੀ ਰਸੋਈ ਆ, ਜਿੱਥੇ ਐਡਜਸਟ ਫੈਨ ਲੱਗਿਆ ਹੁੰਦਾ, ਉਹ ਜਾਲੀ ਪੱਟ ਕੇ ਉਹਦੇ ਅੰਦਰ ਵੜ ਜਾਂਦਾ ਏ। ਸੋ ਸਾਰੀ ਦਿਖਾਉਂਦੇ ਆ ਅੰਦਰ ਦੀਆਂ ਤਸਵੀਰਾਂ ਕੀ ਨੇ ਤੁਹਾਨੂੰ। ਇੰਨੇ ਹਾਲਾਤ ਭਿਆਨਕ ਨੇ ਘਰ ਦੇ, ਚੋਰ ਨੇ ਕੀਤੇ ਨੇ। ਚੋਰੀ ਕਰਦਾ ਇਹ ਚੋਰ, ਉਹ ਤਾਂ ਗੱਲ ਵੱਖਰੀ ਆ, ਚੋਰ ਚੋਰੀ ਕਰਨ ਦੇ ਨਾਲ ਨਾਲ ਇੰਨਾ ਜ਼ਿਆਦਾ ਨੁਕਸਾਨ ਕਰ ਗਿਆ ਕਿ ਦੇਖ ਕੇ ਹੋਸ਼ ਉੱਡ ਜਾਂਦੇ ਨੇ। ਘਰ ਦੇ ਸਮਾਨ ਨੂੰ ਅੱਗ ਲਾ ਗਿਆ ਜੀ ਚੋਰ। ਇੱਥੋਂ ਆ ਪੌੜੀਆਂ ਨੇ, ਉੱਪਰੋਂ ਫਿਰ ਉਤਰਦਾ ਏ, ਉੱਥੋਂ ਐਡਜਸਟ ਫੈਨ ਵਾਲੀ ਜਾਲੀ ਆ ਜਿਹੜੀ ਪੱਟ ਕੇ ਕਿਚਨ ਦੇ ਵਿੱਚ ਆਉਂਦਾ ਏ। ਇਹ ਕਿਚਨ ਆ, ਇੱਥੋਂ ਨਿਕਲਦਾ ਏ। ਉਹ ਹੁਣ ਇਹਨਾਂ ਨੇ ਬੰਦ ਕਰਤਾ ਏ ਆਰਜੀ ਤੌਰ ਤੇ, ਆਪ ਨੇ ਤੌਰ ਤੇ ਇਹਨਾਂ ਨੇ ਲਗਾਈਆਂ ਨੇ ਉੱਥੇ ਐਂਗਲ ਪੱਤੀਆਂ, ਤੇ ਅੰਦਰ ਜਾ ਕੇ ਫੋਲਾ ਫਾਲੀ ਕਰਦਾ ਪੂਰੇ ਰੂਮ ਦੀ। ਤੁਸੀਂ ਆਹ ਰੂਮ ਦੀਆਂ ਤਸਵੀਰਾਂ ਦੇਖੇਂਗੇ ਹੋ ਤਾਂ ਤੁਹਾਨੂੰ ਆਪ ਪਤਾ ਲੱਗੂ। ਦਿਖਾ ਦਿਓ ਇੱਕ ਵਾਰ ਕਿਸ ਤਰ੍ਹਾਂ ਸਾਰਾ ਘਰ ਆ ਜਿਹੜਾ ਉਹ ਤਹਿਸ ਨਹਿਸ ਕਰਕੇ ਰੱਖਤਾ। ਹੀਰੋ ਮੋਟਰਸਾਈਕਲ ਖੜਾ ਤੀ ਇੱਥੇ, ਉਸ ਨੂੰ ਅੱਗ ਲਗਾ ਦਿੱਤੀ ਗਈ। ਜਿਹੜਾ ਸਮਾਨ ਸੀ, ਕੱਪੜੇ, ਕਾਗਜ਼, ਪੇਪਰ ਵਗੈਰਾ ਜੋ ਵੀ ਘਰ ਦੇ ਵਿੱਚ ਸੀ, ਸਾਰੇ ਸਮਾਨ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਘਰ ਦਾ ਜਿਹੜਾ ਪ੍ਰਾਪਰਟੀ ਦੇ ਪੇਪਰ ਸੀ ਜਾਂ ਇਹਨਾਂ ਦੀਆਂ ਕੋਈ ਹੋਰ ਸਮਾਨ ਸੀ, ਕੱਪੜਾ ਲੀੜਾ ਸੀ, ਉਹਨੂੰ ਅੱਗ ਲਗਾ ਦਿੱਤੀ ਗਈ, ਸਾਰਾ ਤਹਿਸ ਨਹਿਸ ਕਰ ਦਿੱਤਾ। ਇੱਧਰ ਦੇਖੋ ਤਸਵੀਰਾਂ ਤੁਸੀਂ, ਕਿਸ ਤਰ੍ਹਾਂ ਦੇ ਹਾਲਾਤ ਬਣਾਏ ਨੇ। ਘਰ ਪੂਰਾ ਕਾਲਾ ਹੋਇਆ। ਇਹ ਕਮਰਾ, ਪੇਟੀ ਦੇ ਜਿੰਦੇ, ਅਲਮਾਰੀਆਂ ਦੇ ਜਿੰਦੇ ਤੋੜੇ ਵੇ ਨੇ, ਕਮਰਿਆਂ ਦੇ ਜਿੰਦੇ ਤੋੜੇ ਵੇ ਨੇ। ਬਹੁਤ ਜ਼ਿਆਦਾ ਹਾਲਾਤ ਨੇ ਜਿਹੜੇ ਉਹ ਖਰਾਬ ਕੀਤੇ ਨੇ। ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ ਜੋ ਇੱਥੇ ਨਾਲ ਰਹਿੰਦੇ ਨੇ, ਸੰਬੰਧਿਤ ਪਰਿਵਾਰ ਨੇ ਜਿਹੜੇ, ਜਿਨ੍ਹਾਂ ਨੇ ਦੇਖਿਆ ਕਿੱਦਾਂ ਦੀ ਘਟਨਾ ਹੋਈ ਆ, ਬਾਅਦ ਚ ਕਿੱਦਾਂ ਪਤਾ ਲੱਗਿਆ, ਸਾਰੀ ਗੱਲ ਕਰਾਂਗੇ ਉਹਨਾਂ ਪਰਿਵਾਰਾਂ ਦੇ ਨਾਲ। ਸੋ ਗੱਲ ਕਰਦੇ ਹਾਂ। ਹਾਂਜੀ, ਆ ਜਾਓ ਜੀ, ਇੱਕ ਮਿੰਟ ਦੱਸ ਦਿਓ ਮਾੜਾ ਜਿਹਾ ਇੱਥੇ ਕਿੱਦਾਂ, ਕੀ ਨਾਮ ਆ? ਆ ਜਾਓ ਅੰਕਲ ਜੀ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ, ਕੀ ਘਟਨਾ ਹੋਈ ਹੈ ਇਹ ਜੀ? ਬਹੁਤ ਅੰਦਰ ਨੁਕਸਾਨ ਕਰਿਆ ਪਿਆ ਜੀ।
ਦੇਖੋ ਜੀ, ਕੋਈ ਇੱਥੇ ਨਸ਼ੇੜੀ ਫਿਰਦੇ ਨੇ, ਬਹੁਤ ਨਸ਼ੇੜੀਆਂ ਕਰਕੇ ਇਹ ਚੋਰੀਆਂ ਬਹੁਤ ਹੁੰਦੀਆਂ ਨੇ।
ਜੀ।
ਸਾਡੇ ਵੀ ਇੱਥੇ ਬ੍ਰਦਰ ਮੇਰਾ ਬਾਹਰ ਇਟਲੀ 'ਚ ਆ ਵੀਹ ਸਾਲ ਤੋਂ, ਤੇ ਇੱਕ ਸਾਲ ਤੋਂ ਉਹਦੀ ਵਾਈਫ ਵੀ ਨਾਲ ਗਈ ਆ।
ਜੀ।
ਉਹਨਾਂ ਦੀ ਬੇਟੀ ਆਉਂਦੀ ਸੀ, ਸਫਾਈ ਸਫੂਈ ਕਰਕੇ ਜਾਂਦੀਆਂ ਸੀਗੀਆਂ, ਤੇ ਪੰਦਰਾਂ ਦਿਨ ਤੋਂ ਕੋਈ ਨਹੀਂ ਆਇਆ, ਵੀਹ ਦਿਨ ਤੋਂ। ਤੇ ਇਸ ਕਰਕੇ ਚੋਰ ਨੇ ਆਪਣਾ ਇਹ ਘਰ ਨੂੰ ਦੇਖਿਆ, ਪਹਿਲਾਂ ਰੇਕੀ ਕੀਤੀ, ਇਹ ਘਰ ਨੂੰ ਨਿਸ਼ਾਨਾ ਬਣਾਇਆ। ਸਰ ਕੋ ਅੰਦਰ ਚੋਰੀ ਵੀ ਕੀਤੀ, ਇਹ ਜੇਵਰ ਵੀ ਲੈ ਗਿਆ, ਚਾਂਦੀ ਦੇ, ਸੋਨੇ ਦੀਆਂ ਅੰਗੂਠੀਆਂ, ਹੋਰ ਸਮਾਨ ਵੀ ਲੈ ਗਿਆ, ਭਾਂਡੇ ਪਿੱਤਲ ਦੇ, ਤੇ ਕੱਪੜਾ ਲੀੜਾ ਵੀ ਲੈ ਕੇ ਗਿਆ ਹੋਣਾ, ਜ- ਕੱਪੜੇ ਜਾਲ ਵੀ ਗਿਆ, ਮੋਟਰਸਾਈਕਲ ਫੂਕ ਗਿਆ ਤੇ ਹੋਰ ਕਾਫੀ ਨੁਕਸਾਨ ਕਰ ਗਿਆ।
ਹੂੰ
ਜਾਣੀ ਕਹਿਣ ਦਾ ਮਤਲਬ
ਚੋਰ ਚੋਰੀ ਕਰਦੇ ਤਾਂ ਬਹੁਤ ਦੇਖੇ ਸੀ ਜੀ, ਖਬਰਾਂ ਸੁਣਦੇ ਆ, ਦੇਖਦੇ ਆ, ਪਰ ਅੱਗ ਲਗਾ ਦੇ
ਪਰ ਅੱਗ ਅੱਗ ਲਾਉਂਦਾ ਨਹੀਂ, ਅੱਗ ਅੱਗ ਲਾਉਂਦਾ ਅੱਜ ਤੱਕ ਨਹੀਂ ਦੇਖਿਆ ਜ਼ਿੰਦਗੀ ਦੇ ਵਿੱਚ। ਮੇਰੇ ਮੇਰੀ ਬਾਹਠ ਤਰੇਹਠ ਸਾਲ ਦੀ ਉਮਰ ਹੋ ਗਈ ਜੀ, ਅੱਜ ਤੱਕ ਇਹੋ ਜਿਹਾ ਕੋਈ ਮ- ਮੰਜ਼ਰ ਨਹੀਂ ਦੇਖਿਆ ਜੋ ਇੱਥੇ ਅੰਦਰ ਬਣਾਇਆ ਹੋਇਆ ਜੀ।
ਹੂੰ ਅੱਗ ਲਗਾਉਣ ਦਾ ਇੱਕ ਕਾਰਨ ਇਹ ਤਾਂ ਨਹੀਂ ਜੀ ਕੋਈ ਕਿਸੇ ਦੇ ਪੇਪਰ ਵਗੈਰਾ ਪਏ ਹੋਣ, ਕਿਸੇ ਨੂੰ ਪੈਸੇ ਦਿੱਤੇ ਹੋਏ ਹੋਣ, ਕੋਈ ਵਿਆਜ ਤੇ ਜਾਂ ਕੁਝ ਹੋਰ, ਕਿਸੇ ਦੇ ਇੱਥੇ ਪੇਪਰ ਪਏ ਹੋਣ ਇਦਾਂ ਕੁਝ?
ਇੱਥੇ ਨਹੀਂ ਨਹੀਂ, ਕੁਛ ਨਹੀਂ ਹੈਗਾ ਜੀ, ਸਭ ਫੋਟੋ ਸਟੇਟ ਸੀਗੀਆਂ, ਓਰੀਜਨਲ ਕਾਗਜ਼ ਕੁਛ ਨਹੀਂ ਸੀਗਾ ਇੱਥੇ।
ਨਹੀਂ, ਕੋਈ ਇਦਾਂ ਦਾ ਹੈਗਾ ਜੀ ਕਿਸੇ ਨੂੰ ਪੈਸੇ ਵਗੈਰਾ ਦਿੱਤੇ ਹੋਏ ਨੇ, ਉਹ ਵੀ ਬੰਦਾ ਕਰ ਸਕਦਾ ਜੀ ਕੰਮ?
ਨਹੀਂ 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 ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਪੈਸੇ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂਜੀ
ਪੈਸੇ ਪੂਸੇ ਕੋਈ ਹੈ ਨਹੀਂ ਕਿ ਸਾਡੀ ਕਿਸੇ, ਮੈਂ ਤਾਂ ਮਹੱਲੇ 'ਚ ਰੰਜਿਸ਼ ਹੀ ਨਹੀਂ ਹੈਗੀ ਕਿਸੇ ਨਾਲ, ਕਿਸੇ ਨਾਲ ਨਹੀਂ ਹੈਗੀ, ਸਭ ਨਾਲ ਬੋਲਚਾਲ ਆ ਸਾਡੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ। ਨਹੀਂ ਉਦਾਂ ਜੀ ਕੋਈ ਵਾਰ ਕਈ ਵਾਰ ਮੇਰਾ ਕਹਿਣ ਦਾ ਮਤਲਬ ਆ ਬਈ ਕੋਈ ਬੰਦੇ ਦੇ ਪੇਪਰ ਪ੍ਰਾਪਰਟੀ ਦੇ ਕੋਈ ਲਿਖ ਕੇ ਰੱਖੀ ਵੀ ਹੁੰਦੀ ਆ, ਕਿਸੇ ਨੂੰ ਪੇਮੈਂਟ ਦਿੱਤੀ ਵੀ
ਨਹੀਂ ਨਹੀਂ, ਉਹ ਉਹ ਹੈਗੇ ਨੇ, ਉਹ ਕੋਲੇ ਨੇ ਨਾ, ਸਾਰਾ ਕੁਝ ਹੈਗਾ, ਓਰੀਜਨਲ ਕਾਗਜ਼ ਇਹਨਾਂ ਕੋਲੇ ਨੇ ਸਾਰੇ।
ਜੀ ਜੀ।
ਹਾਂਜੀ, ਓਰੀਜਨਲ ਕਾਗਜ਼ ਸਾਰੇ ਕੋਲ ਨੇ।
ਫਿਰ ਇਹ ਕੀ ਕਿੱਦਾਂ ਦੇਖਦੇ ਹੋ ਜੀ ਅੱਗ ਲਗਾ ਦੇਣੀ?
ਦੇਖੋ ਜੀ, ਇਹ ਉਸ ਦਿਨ ਹੀ ਇੱਕ ਸ਼ਾਮ ਨੂੰ ਸਿਲੰਡਰ ਵੀ ਚੱਕ ਹੁੰਦਾ ਇੱਧਰੋਂ, ਚੋਰ ਫਿਰਦੇ ਨੇ ਦਿਨੇ, ਛੇ ਵਜੇ ਦੀ ਗੱਲ ਹੈ ਇਹ, ਉਦੋਂ ਸਿਲੰਡਰ ਚੱਕਦੇ ਨੇ ਤੇ ਉੱਥੋਂ ਉਹਨਾਂ ਦੇ ਕੈਮਰੇ 'ਚ ਆਇਆ ਹੋਇਆ ਸਿਲੰਡਰ ਵੀ ਤੇ ਚੱਕਦੇ।
ਅੱਛਾ ਜੀ। ਇਹ ਕਿੰਨੀ ਤਰੀਕ ਦੀ ਘਟਨਾ ਜੀ ਇਹ?
ਇਹ ਅਸੀਂ ਬਾਈ ਤਰੀਕ ਨੂੰ ਇਹ ਕੀਤਾ ਜੀ, ਇੱਕ ਉਸ ਤੋਂ ਪਹਿਲਾਂ ਵੀ ਸ਼ਾਇਦ ਮੇਰਾ ਖਿਆਲ ਆ ਚੁੱਕਿਆ ਜੋ ਕਿ ਅਗਰ ਜਦੋਂ ਬਾਈ ਤਰੀਕ ਨੂੰ ਅਸੀਂ ਅੰਦਰ ਗਏ ਆ ਤੇ ਅੰਦਰ ਹੀਟ ਹੋਣੀ ਚਾਹੀਦੀ ਸੀਗੀ, ਜਦ ਕਿ ਅੰਦਰ ਹੀਟ ਨਹੀਂ ਸੀਗੀ ਤੇ ਕੱਲਾ ਬਿਲਕੁਲ ਠੰਡਾ ਪਿਆ ਸੀਗਾ ਤੇ ਕੋਈ ਹੀਟ ਨਹੀਂ ਸੀਗੀ।
ਹੂੰ ਜੀ। ਹਾਂ,
ਤੇ ਇਸ ਤੋਂ ਮ- ਇਹਦਾ ਜਾਣੀ ਮਤਲਬ ਇਹ ਵੀ ਹੈ, ਉਹ ਪਹਿਲਾਂ ਵੀ ਇੱਕ ਵਾਰੀ ਚੋਰ ਆ ਚੁੱਕਿਆ। ਉਹ ਇਹ ਇੰਨਾ ਇੰਨੇ ਹੌਸਲੇ ਬੁਲੰਦ ਨੇ ਉਸਦੇ, ਪਤਾ ਨਹੀਂ ਇੱਕ ਵਾਰੀ ਆਇਆ ਕਿ ਦੋ ਵਾਰੀ ਆਇਆ, ਕਿੰਨੇ ਵਾਰੀ ਆਇਆ।
ਅੱਛਾ ਜੀ। ਪਰ ਪੰਜਾਬ ਸਰਕਾਰ ਕਹਿ ਰਹੀ ਹੈ ਜੀ, ਕਹਿੰਦੇ ਸ਼ਰਾਰਤੀ ਅਨਸਰਾਂ ਤੇ ਸਮਾਜ ਵਿਰੋਧੀ ਅਨਸਰਾਂ ਤੇ ਨੱਥ ਪਾਈ ਜਾ ਰਹੀ ਆ, ਆਪਰੇਸ਼ਨ ਪ੍ਰਹਾਰ ਚਲਾਇਆ ਗਿਆ ਜੀ। ਹੁਣ
ਕੋਈ ਨੱਥ ਨਹੀਂ ਪਾਈ ਜੀ, ਕੋਈ ਨਹੀਂ। ਇੱਦਾਂ ਕਿਵੇਂ ਐਨ ਆਰ I ਹੈਗਾ ਹੁਣ ਬੰਦਾ, ਐਨ ਆਰ I ਆ ਬਾਹਰ ਬੈਠਾ ਵਾ, ਕਿ ਕੋਈ ਕੀ ਰੱਖੀ ਇੱਥੇ ਹੁਣ।
ਹੂੰ
ਹੁਣ ਚਾਰ ਕਦਮ ਤੇ ਸਾਡੇ ਘਰ ਆ, ਸਾਹਮਣੇ ਘਰ ਨੇ ਹੋਰੇ ਸਾਰੇ ਨਾਲ ਹੈਗੀ, ਕੋਈ ਸਾਡੀ ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਜੋ ਵੀ ਕੀਤਾ ਮਾੜਾ ਕੀਤਾ ਬੰਦੇ ਨੇ ਜਿਹੜੇ ਵੀ ਕੀਤਾ।
ਕੋਈ ਲੱਗ ਰਿਹਾ ਜੀ ਸੀਸੀਟੀਵੀ ਫੋਟੋ 'ਚ ਪਤਾ ਵੀ ਕੌਣ ਆ ਬੰਦਾ ਕੋਈ?
ਨਹੀਂ ਜੀ, ਉਹ ਉਹ ਜਦੋਂ ਛਾਲ ਮਾਰਦਾ ਵਾ, ਚੜ੍ਹਦਾ ਵਾ, ਉਦੋਂ ਵੀ ਮੂੰਹ ਤੇ ਰੁਮਾਲ ਬੰਨਿਆ, ਜਦੋਂ ਛਾਲ ਮਾਰ ਕੇ ਭੱਜਦਾ ਵਾ ਤੇ ਉਦੋਂ ਵੀ ਮੂੰਹ ਤੇ ਆਪਣੇ ਉਹ ਆਪਣੀ ਲੋਈ ਲੈ ਕੇ ਭੱਜ ਜਾਂਦਾ ਵਾ ਕੈਮਰੇ ਦੇ ਮੂਹਰੇ।
ਹੂੰ ਕੋਈ ਪੁਲਿਸ ਪ੍ਰਸ਼ਾਸਨ ਨੇ?
ਪੁਲਿਸ ਪ੍ਰਸ਼ਾਸਨ ਆਇਆ ਸੀਗਾ, ਉਹ ਸਾਨੂੰ ਭਰੋਸਾ ਦੇ ਕੇ ਗਿਆ ਵੀ ਅਸੀਂ ਕਾਰਵਾਈ ਕਰਾਂਗੇ, ਬੰਦੇ ਜਲਦੀ ਜਲਦੀ ਫੜਾਂਗੇ।
ਜੀ। ਅੱਛਾ ਜੀ।
ਆਇਆ ਸੀਗੇ ਤੇ ਪੁਲਿਸ ਵਾਲੇ ਆਏ ਸੀਗੇ, ਸਬ ਇੰਸਪੈਕਟਰ ਆਪਣੇ ਏਐਸਆਈ ਸਾਹਿਬ।
ਕੀ ਲੱਗਦਾ ਜੀ ਇਹ ਲੋਕਾਂ ਨੂੰ ਡਰ ਨਹੀਂ ਜਾਂ ਨਸ਼ੇੜੀ ਨੇ ਜਾਂ ਕੌਣ ਨੇ?
ਦੇਖੋ ਜੀ, ਨਸ਼ੇੜੀ ਵੀ ਨੇ ਲੋਕ, ਬੇਪਰਵਾਹ ਵੀ ਨੇ ਲੋਕ, ਡਰਦੇ ਵੀ ਨਹੀਂ ਗੇ, ਮਿਹਨਤ ਨਹੀਂ ਕਰਦੇ, ਕੀ ਵਿਹਲੇ ਫਿਰ ਰਹੇ ਨੇ ਕੋ ਨਸ਼ੇੜੀ ਨੇ।
ਮਿਹਨਤ ਨਹੀਂ ਕਰਨਾ ਚਾਹੁੰਦੇ ਜੀ? ਹੂੰ ਕੀ ਮੰਗ ਕੀ ਕਰਦੇ ਹੋ ਜੀ?
ਨਸ਼ੇੜੀਆਂ ਨੇ ਨਸ਼ੇੜੀਆਂ ਨੇ ਜਿਹਨੇ ਕਾਰਵਾਈ ਕੀਤੀ ਜਾਵੇ ਜੀ, ਬਸ ਜਿਹੜੇ ਬੰਦੇ ਹੈਗੇ ਨੇ ਜਿਹਨੇ ਕੀਤਾ, ਛੇਤੀ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ, ਤਾਂ ਕੋਈ ਕੋਈ ਹੋਰ ਵੀ ਵਿਚਾਰਾ ਇਹੋ ਜਿਹਾ ਪਰਿਵਾਰ ਬਚ ਸਕੇ ਜਿਹੜਾ ਕੋਈ ਬ- ਕੋਈ ਬਹੁਤ
ਇਹ ਤਾਂ ਦਾਅਵੇ ਕਰਦੇ ਸੀ ਕਿ ਐਨ ਆਰ ਆਈ ਬਾਹਰੋਂ ਆ ਕੇ ਉਰੇ ਰਹਿਣਗੇ, ਇੱਥੇ ਤਾਂ ਜਿਹੜਾ ਉਹਨਾਂ ਦਾ ਘਰ ਆ ਉਹ ਨਹੀਂ ਸੁਰੱਖਿਅਤ ਹੈਗੀ।
ਘਰ ਸੇਫ ਹੈ ਹੀ ਨਹੀਂ ਹੈ, ਘਰ ਸੇਫ ਹੀ ਨਹੀਂ ਹੈਗਾ ਜੀ, ਨਹੀਂ ਹੈਗਾ ਸੇਫ, ਬਿਲਕੁਲ ਨਹੀਂ ਸੇਫ ਹੈਗਾ।
ਹੂੰ
ਹੁਣ ਕਹਿਣ ਨੂੰ ਜੋ ਮਰਜ਼ੀ ਕਹੀਏ ਨਾ, ਦੇਖ ਦੇਖ ਲਓ ਤੁਸੀਂ ਸਾਹਮਣੇ ਮੰਜ਼ਰ ਦੇਖਿਆ ਜੇ ਕੀ ਹਾਲ ਕੀਤਾ, ਮੋਟਰਸਾਈਕਲ ਜਾਲਤਾ, ਅਲਮਾਰੀਆਂ ਜਾਲਤੀਆਂ, ਪੇਟੀਆਂ ਦੇ ਕੁੰਡੇ, ਦਰਵਾਜ਼ਿਆਂ ਦੇ ਕੁੰਡੇ ਸਭ ਪੱਟਤੇ, ਬੁਰਾ ਹਾਲ ਕਰਤਾ ਸਾਰੇ ਦਰ- ਕਰਤਾ।
ਕੋਈ ਖੜਕਾ ਦੜਕਾ ਕਿਸੇ ਨੂੰ?
ਕੁਛ ਨਹੀਂ ਹੁੰਦਾ ਜੀ, ਹੋਇਆ ਜੀ ਪਹਿਲਾਂ ਲਾਈਟ ਕੱਟੀ ਉਹਨੇ ਨੌ ਤਰੀਕ ਨੂੰ ਆ ਕੇ, ਉਸ ਤੋਂ ਬਾਅਦ ਜਿੰਨਾ ਚਿਰ ਦੋ ਦਿਨ ਚੱਲਦੇ ਰਹੇ ਨੇ ਮੋਬਾਈਲ ਆਪਣੇ ਕੈਮਰੇ, ਜਿੰਨਾ ਚਿਰ ਇਨਵਰਟਰ ਜਿਹਾ ਉਹਨਾਂ ਨੇ ਵੀ ਬਾਹਰੋਂ ਉਹਨਾਂ ਨੇ ਵੀ ਨਹੀਂ ਥੋੜੀ ਗੌਰ ਕੀਤੀ।
ਹਾਂਜੀ।
ਤੇ ਇਹ ਬਾਹਰ ਲਾਈਟ ਕੱਟੀ ਆ ਮੀਟਰ ਦੇ ਵਿੱਚੋਂ, ਪਹਿਲਾਂ ਮੈਂ ਲਾਈਟ ਕੱਟ ਕੇ ਗਏ ਨੇ ਜੀ।
ਅੱਛਾ, ਪਹਿਲਾਂ ਇੱਥੋਂ ਲਾਈਟ ਕੱਟੀ ਹੈ ਜੀ, ਆਹ ਤਾਰਾਂ ਕੱਟੀਆਂ ਵੀ ਨੇ ਜੀ।
ਆਹ ਤਾਰ ਕੱਟੀ ਆ ਜੀ, ਆਹ ਤਾਰ ਇੱਥੋਂ ਕੱਟਦੀ ਸੀਗੀ ਇੰਨੀ, ਇੰਨੀ ਤਾਰ ਪੂਰੀ ਪਲੈਨਿੰਗ ਨਾਲ ਆਇਆ, ਪਲੈਨਿੰਗ ਨਾਲ ਆਇਆ, ਪੂਰੀ ਪਲੈਨਿੰਗ ਨਾਲ ਆਇਆ ਉਹ।
ਪੂਰਾ ਐਨ ਪੂਰਾ ਪਲੈਨਿੰਗ ਦੇ ਨਾਲ ਕੰਮ ਕੀਤਾ ਜੀ। ਅੱਛਾ ਜੀ।
ਹਾਂਜੀ
ਪਹਿਲਾਂ ਲਾਈਟ ਕੱਟਤੀ, ਉਹਨਾਂ ਟਾਈਮ ਇਨਵੇਟਰ ਡੈੱਡ ਹੋ ਗਿਆ, ਉਹ ਤੋਂ ਬਾਅਦ ਆਇਆ ਦੇਖਿਆ।
ਹਾਂਜੀ, ਡੈਡ ਉਸ ਤੋਂ ਬਾਅਦ ਆਇਆ, ਉਸ ਤੋਂ ਬਾਅਦ ਆਇਆ ਜੀ ਉਹ। ਹਾਂਜੀ,
ਇਹ ਤਾਂ ਫਿਰ ਪੂਰੇ ਭੇਤੀ ਬੰਦੇ ਦਾ ਕੰਮ ਹੈ ਜੀ।
ਇਹ ਪਹਿਲਾਂ ਉਹਨੇ ਰੇਕੀ ਕੀਤੀ ਆ ਜੀ ਪੂਰੀ, ਕਿਉਂਕਿ ਥੱਲੇ ਹੈਗਾ ਨਾ ਕਾ ਥੱਲੇ ਵਿਛਾਇਆ ਹੈ ਕਾਗਜ਼, ਇਹ ਜਿਹੜਾ ਕਾ- ਕੱਪੜਾ ਵਿਛਾਉਣ ਕਰਕੇ ਨਾ ਉਹ ਹੋ ਜਾਂਦਾ, ਫਰਕ ਪੈਂਦਾ ਵਾ ਵੀ ਇੱਥੇ ਤਾਂ ਕੋਈ ਆਇਆ ਹੀ ਨਹੀਂ, ਕੋਈ ਗਿਆ ਹੀ ਨਹੀਂ, ਇਹ ਚੀਜ਼ਾਂ ਦਾ ਫਰਕ ਵੀ ਪੈਂਦਾ ਜੀ।
ਹਾਂ। ਹੂੰ ਹੂੰ ਜੀ ਜੀ।
ਜੀ
ਸੋ ਬਹੁਤ ਵੱਡੀ ਘਟਨਾ ਹੈ ਜਿਹੜੀ ਇੱਥੇ ਵਾਪਰੀ ਆ। ਕੀ ਨਾਮ ਹੈ ਜੀ?
ਧਰਮਿੰਦਰ ਕੁਮਾਰ ਜੀ।
ਗੁਰਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇੱਕ ਘਰ ਦੇ ਵਿੱਚ ਚੋਰੀ, ਚਲੋ ਚੋਰ ਚੋਰੀ ਕਰਦੇ ਨੇ ਉਹ ਤਾਂ ਵੱਖਰੀ ਗੱਲ ਆ, ਅੱਗ ਲਗਾ ਦੇਣੀ ਜੀ, ਨੁਕਸਾਨ ਕਰ ਦੇਣਾ।
ਤੇ ਸਾਨੂੰ ਵੀ ਨਹੀਂ ਪਤਾ ਸੀਗਾ ਕਿ ਇਹਦੇ 'ਚ ਅੱਗ ਲੱਗਿਆ ਹੋਇਆ ਸੀਗਾ। ਜਦੋਂ ਆਪਾਂ ਕੋਠੇ 'ਤੇ ਖੜ੍ਹੇ ਸੀਗੇ, ਜਦੋਂ ਦਰਵਾਜ਼ੇ 'ਤੇ ਮਾਰਦੇ ਪਏ ਸੀਗੇ ਕੁੰਡਾ, ਅਤੇ ਇੱਕ ਦਰਵਾਜ਼ਾ ਗਿਆ ਤਾਂ ਨਾਲ ਗੁਆਂਢੀਆਂ ਦਾ ਵਿਆਹ ਸੀਗਾ ਵਿਆਹ ਸੀਗਾ ਤਾਂ ਆਪਾਂ ਸੋਚਿਆ ਕਿ ਹਾਂ ਵੀ ਰਾਤੀ ਉਹਨਾਂ ਨੂੰ ਸੌਣ ਦੀ ਪਰੇਸ਼ਾਨੀ ਹੋਈ ਹੋਣੀ, ਇਹ ਚਾਬੀ ਲਿੱਤੀ ਹੋਣੀ ਤਾਂ ਖੜਕਾ ਕਰਦੇ ਪਏ ਨੇ, ਤਾਂ ਆਪਾਂ ਧਿਆਨ ਨਹੀਂ ਦਿੱਤਾ।
ਹਾਂਜੀ। ਹੂੰ ਹੂੰ
ਅਤੇ ਜਦੋਂ ਦੂਜਾ ਖੜਕਾਇਆ ਆਇਆ ਤਾਂ ਫਿਰ ਆਪਾਂ ਉੱਠੇ ਤਾਂ ਦੇਖਿਆ ਕਿ ਹਾਂ ਵੀ ਇਹਨਾਂ ਤਾਂ ਖੜਕਾ ਕੋਈ ਕਰੂਗਾ ਨਹੀਂ। ਫਿਰ ਆਪਾਂ ਕੋਠੇ 'ਤੇ ਦੇਖਦੇ ਪਏ ਸੀਗੇ, ਜਦ ਤੱਕ ਸਾਡੇ ਗੁਆਂਢ ਵਾਲਿਆਂ ਨੂੰ ਮੈਂ ਫੋਨ ਕੀਤਾ ਕਿ ਮੈਂ ਅੰਕਲ ਦਾ ਨੰਬਰ ਲੈ ਕੇ ਇੱਕ ਵਾਰੀ ਫੋਨ ਕਰਾਂ ਕਿ ਹਾਂ ਵੀ ਤੁਸੀਂ ਚਾਬੀ ਦਿੱਤੀ ਹੋਈ ਆ ਕਿਸੇ ਨੂੰ ਜਿਹੜੇ ਵਿਆਹ 'ਚ ਆਏ ਹੋਏ ਨੇ।
ਹੂੰ ਹੂੰ ਹੂੰ
ਜਦ ਤੱਕ ਫੋਨ ਉਹਨਾਂ ਨੂੰ ਲਾਇਆ, ਜਦ ਤੱਕ ਉਹਨਾਂ ਨੇ ਫੋਨ ਚੱਕਿਆ ਨਹੀਂ ਇੱਕ ਵਾਰੀ।
ਹੂੰ
ਦੂਜੀ ਦੂਜੀ ਵਾਰੀ ਜਦੋਂ ਲਾਇਆ, ਜਦ ਤੱਕ ਮੰਮੀ ਉੱਠੀ, ਮੰਮੀ ਉੱਠ ਕੇ ਨਾ ਇੱਕ ਵਾਰੀ ਗੈਲਰੀ ਦੇ ਨਾਲ ਸਾਹਮਣੇ ਖੜ੍ਹਾ ਹੋ ਕੇ ਉਹਨੂੰ ਆਵਾਜ਼ ਮਾਰੀ ਕਿ ਹਾਂ ਵੀ ਕੌਣ ਦਰਵਾਜ਼ਾ ਖੜਕਾ ਕਰਦਾ ਪਿਆ। ਜਦ ਤੱਕ ਦੋ ਮਿੰਟ ਰਿਹਾ, ਇੱਕ ਮਿੰਟ ਇੱਕ ਮਿੰਟ ਬਾਅਦ ਆਪਣਾ ਉੱਧਰੋਂ ਉਹ ਉੱਠਿਆ, ਕੱਪੜਾ ਲਾਇਆ, ਕੱਪੜੇ ਤੋਂ ਲੈ ਕੇ ਉੱਤੇ ਛਾਲ ਮਾਰਿਆ, ਛਾਲ ਮਾਰ ਕੇ ਗਲੀ ਛਾਲ ਮਾਰਿਆ। ਜਦ ਤੱਕ ਆਪਾਂ ਨਿਕਲੇ ਤੇ ਜਦ ਤੱਕ ਅੱਗੇ ਨਿਕਲ ਗਿਆ ਜੀ। ਫਿਰ ਆਪਾਂ ਪਿੱਛੇ ਦੌੜ ਕੇ ਲਾਏ ਹੋਏ ਗੁਲ- ਗਲੀ ਦੇ ਖੁੰਝੇ ਤੱਕ।
ਹੂੰ
ਉਸ ਤੋਂ ਬਾਅਦ ਤੋਂ ਪਤਾ ਹੀ ਨਹੀਂ ਚੱਲਿਆ। ਉਸ ਤੋਂ ਬਾਅਦ ਆਪਾਂ ਸੋਚਿਆ, ਕੋਠੇ 'ਤੇ ਚੜ੍ਹ ਕੇ ਦੇਖਿਆ ਅਤੇ ਉੱਪਰ ਵਾਲਾ ਜਿਹੜਾ ਦਰਵਾਜ਼ਾ ਸੀਗਾ ਤੋੜਿਆ ਹੋਇਆ ਸੀਗਾ ਇੱਕ ਕਮਰੇ ਦਾ, ਦੂਜੇ ਕਮਰੇ ਦਾ ਤੋੜਤਾ ਸੀਗਾ ਦਰਵਾਜ਼ਾ। ਲੇਕਿਨ ਰਹਿ ਗਿਆ ਕਿ ਆਪਾਂ ਸੋਚਿਆ ਕਿ ਹਾਂ ਵੀ ਬੇਫਿਕਰ ਹੋ ਗਏ ਕਿ ਹਾਂ ਵੀ ਨਹੀਂ। ਜਦੋਂ ਚਾਬੀ ਆਈ ਕਰੋ, ਉਹਨਾਂ ਦੀ ਕੁੜੀ ਜਦੋਂ ਲੈ ਕੇ ਆਏ ਨੇ ਚਾਬੀ, ਜਦੋਂ ਤੇ ਖੋਲ੍ਹਿਆ ਆਇਆ ਤਾਂ ਅੱਗ ਲਾਇਆ ਹੋਇਆ ਸੀ।
ਨੁਕਸਾਨ, ਮੋਟਰਸਾਈਕਲ ਵੀ ਫੂਕਤਾ।
ਉਹ ਮੋਟਰਸਾਈਕਲ ਫੂਕਤਾ, ਜਿਹੜਾ ਅਲਮਾਰੀ 'ਚ ਕੀ ਕੀ ਉਹਨਾਂ ਨੇ ਰੱਖਿਆ ਹੋਇਆ ਸੀਗਾ, ਕੀ ਕੀ ਸਮਾਨ ਸੀਗਾ, ਉਹਨਾਂ ਨੂੰ ਵੀ ਪਤਾ ਹੈ। ਉਹਨਾਂ ਨੇ ਗੱਲ ਹੋਈ ਸੀਗੀ, ਉਹ ਕਹਿੰਦੇ ਉਹਦੇ 'ਚ ਜਿਹੜਾ ਸੀਗਾ ਸਮਾਨ ਹੁਣ ਜਿਹੜਾ ਗਿਆ ਲੋਸ ਹੋਇਆ ਜਿਹੜਾ, ਹੁਣ ਕੀ ਕਰ ਸਕਦੇ ਹੁਣ ਇਹਦੇ 'ਚ। ਮੈਂ ਚੱਕਰ ਕਾਰਵਾਈ ਹੋਵੇ, ਜਿਹੜੇ ਗਲੀ 'ਚ ਕੈਮਰੇ ਲੱਗੇ ਹੋਏ ਨੇ ਉਹ ਚੈੱਕ ਕਰਨ। ਚਾਰ ਵੱਜ ਕੇ ਸੋਲਾਂ ਮਿੰਟ 'ਤੇ ਇਹ ਤੋਂ ਭੱਜਿਆ ਉਹ।
ਅੱਛਾ, ਸਵੇਰੇ।
ਸਵੇਰੇ ਚਾਰ ਵੱਜ ਕੇ ਸੋਲਾਂ ਮਿੰਟ 'ਤੇ ਕੈਮਰੇ 'ਚ ਇੱਧਰ ਆਇਆ ਵਾ ਜਦੋਂ ਭੱਜਿਆ ਵਾ।
ਡਰ ਨਹੀਂ ਕੋਈ? ਆਲੇ ਦੁਆਲੇ ਘਰ ਨੇ, ਰਹਿਸੀ ਇਲਾਕਾ ਏ, ਪੁਲਿਸ ਪ੍ਰਸ਼ਾਸਨ ਦਾ ਲੋਕਾਂ ਦਾ ਕੋਈ ਡਰ ਹੀ ਨਹੀਂ ਇਹਨਾਂ ਨੂੰ?
ਕੋਈ ਕਿਸੇ ਦਾ ਕੋਈ ਡਰ ਨਹੀਂ ਹੈਗਾ ਜੀ। ਹੁਣ ਰਹਿ ਗਿਆ ਕੁਛ ਵੀ ਹੈ ਕਿ ਸਾਡੀ ਗੱਡੀ ਉੱਧਰ ਅੱਗੇ ਖੜ੍ਹੀ ਰਹਿੰਦੀ ਹੈ ਜੀ।
ਇਹ ਬੰਦੇ ਦਾ ਵੀ ਨੁਕਸਾਨ ਕਰ ਸਕਦੇ ਨੇ ਕੋਈ ਜੇ ਬੰਦਾ ਜਾ।
ਹੁਣ ਸਾਡੇ ਘਰ 'ਚ ਜਿੱਦਾਂ ਹੈਗੇ ਆ, ਉਹ ਤਾਂ ਮੰਨ ਕੇ ਚਲੋ ਹੈਗੇ ਨੇ, ਕੱਲ੍ਹ ਨੂੰ ਕੱਲ੍ਹ ਬੰਦਾ ਆ ਜਾਵੇ, ਕੋਈ ਕੁਛ ਲੈ ਕੇ ਆ ਜਾਵੇ, ਦਿਨੇ ਦਿਹਾੜੇ ਜਾ ਕੇ ਖੋਹ ਲੈ ਜਾਵੇ, ਆਪਾਂ ਕੀ ਕਰ ਸਕਦੇ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਹੈਗਾ ਜੀ, ਡੇਢ ਤੋਂ ਦੋ ਲੱਖ ਰੁਪਏ ਦਾ ਨੁਕਸਾਨ ਹੈਗਾ।
ਅੱਛਾ ਜੀ।
ਮੂਲ ਮੂਲੀ ਜੀ ਗੱਲ, ਡੇਢ ਦੋ ਲੱਖ ਰੁਪਏ ਦਾ ਨੁਕਸਾਨ ਤਾਂ ਹੈਗਾ ਹੀ ਇਹਨਾਂ ਦਾ।
ਹੂੰ ਹੋਰ ਸਮਾਨ ਚੋਰੀ ਕੀ ਕੀ ਹੋਇਆ ਜੀ?
ਹਾਂਜੀ, ਹੁਣ ਕੋਈ ਦੇਖੋ ਜੀ, ਉਹਨਾਂ ਨੂੰ ਆਇਆ ਤੇ ਪਤਾ ਲੱਗੂ ਕੀ ਕੀ ਹੋਇਆ। ਹੁਣ ਬਾਹਰ ਬੈਠੇ ਨੇ ਉਹ ਤਾਂ, ਹੁਣ ਕੀ ਕੀ ਪਿਆ ਸੀ, ਹੋਰ ਕਿਹੜੀ ਕਿਹੜੀ ਚੀਜ਼ਾਂ ਸੀਗੀਆਂ, ਉਹਨਾਂ ਦੇ ਆਏ ਤੇ ਪਤਾ ਲੱਗਣਾ ਜੋ ਵੀ।
ਅੱਛਾ। ਹੂੰ ਤੇ ਚੋਰ ਨੂੰ ਪੂਰਾ ਭੇਤ ਸੀਗਾ ਜੀ, ਜਿੱਦਾਂ ਅੰਦਰ ਜਿਹੜੇ ਨਕਲੀ ਹੁੰਦੇ ਨੇ ਉਦਾਂ ਦੇ ਗਹਿਣੇ ਵਗੈਰਾ ਉਹ ਉਦਾਂ ਹੀ ਛੱਡੇ ਪਏ ਨੇ ਸਾਰਾ।
ਦੇਖੋ ਜੀ, ਭੇਤ ਨਕਲੀ ਗਹਿਣੇ ਸਿੱਟੇ ਨੇ, ਉਹਨੂੰ ਇੰਨਾ ਪਤਾ ਸੀ ਵੀ ਇਹ ਨਕਲੀ ਆ।
ਹੂੰ
ਅੰਦਰ ਨਕਲੀ ਗਹਿਣੇ ਜਿਹੜੇ ਹੈਗੇ ਨੇ ਨਾ ਬਣੇ ਹੋਏ, ਸੋਨੇ ਦੀ ਤਰ੍ਹਾਂ ਬਣੇ ਹੋਏ ਨੇ, ਉਹ ਸਿੱਟ ਗਿਆ, ਉਹ ਨਹੀਂ ਚੱਕ ਕੇ ਲੈ ਗਿਆ ਹੈਗਾ।
ਹੂੰ ਹਾਂ ਜੀ, ਠੀਕ ਹੈ।
ਲੇਕਿਨ ਜਿਹੜੇ ਸੀਗੇ ਉਹਨੂੰ ਪਤਾ ਇਹ ਸਿਲਵਰ ਆ, ਇਹ ਗੋਲਡ ਆ, ਉਹੀ ਲੈ ਕੇ ਗਿਆ ਵਾ।
ਹੂੰ ਹਾਂ, ਪੂਰਾ ਐਨ ਸਾਰਾ ਦੇਖ ਕੇ ਬਿਨਾਂ ਡਰ ਤੋਂ ਜੀ ਕੰਮ ਕਰਕੇ ਗਿਆ।
ਹਾਂ, ਬਿਨਾਂ ਡਰ ਭੈ ਬਿਨਾਂ ਡਰ ਭੈ ਤੋਂ ਕੰਮ ਕੀਤਾ ਉਹਨੇ।
ਭੈਣ ਵੀ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦਾ ਘਰ ਆ, ਇਹਨਾਂ ਦੇ ਮੰਮੀ ਡੈਡੀ ਬਾਹਰ ਨੇ, ਸੋ ਗੱਲ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮਨਦੀਪ ਕੌਰ।
ਮਨਦੀਪ ਕੌਰ ਜੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਇਹ ਘਟਨਾ ਦਾ?
ਮੈਨੂੰ ਛੇ ਵਜੇ ਫੋਨ ਆਉਂਦਾ ਵਾ, ਮੈਂ ਤੇ ਸਹੁਰੇ ਸੀਗੀ।
ਜੀ।
ਕਹਿੰਦੇ ਵੀ ਤੁਹਾਡੇ ਅੰਦਰ ਕੋਈ ਬੰਦਾ ਵੜਿਆ ਹੋਇਆ, ਵੀ ਚੋਰ ਵੜ ਗਏ, ਵੀ ਚੋਰ ਵੀ ਅੰਦਰ ਬੰਦਾ ਏ।
ਹੂੰ ਤੇ ਕਿੰਨੇ ਟਾਈਮ ਤੋਂ ਤੁਹਾਡਾ ਪਰਿਵਾਰ ਕੌਣ ਕੌਣ ਬਾਹਰ ਨੇ?
ਹਾਂਜੀ। ਮੇਰੇ ਮੰਮੀ, ਡੈਡੀ, ਭਰਾ ਤਿੰਨੇ ਜਾਣੇ ਬਾਹਰ ਨੇ।
ਅੱਛਾ,
ਅਸੀਂ ਚਾਰ ਭੈਣਾਂ, ਚਾਰਾਂ ਦੀ ਮੈਰਿਜ ਕਰਕੇ ਬਾਹਰ ਚਲੇ ਗਏ।
ਠੀਕ ਹੈ। ਕਿੰਨੇ ਟਾਈਮ ਤੋਂ ਤੁਸੀਂ ਇਹ ਘਰ 'ਚ ਆਏ ਨਹੀਂ ਸੀ, ਕਿੱਦਾਂ ਸੀ?
ਹੁਣ ਛੇ ਮਹੀਨੇ ਹੋ ਗਏ ਸੀ, ਮੇਰਾ ਗੇੜਾ ਨਹੀਂ ਵੱਜਿਆ।
ਹੂੰ ਕੀ ਲੱਗਦਾ ਜੀ, ਚੋਰਾਂ ਦੇ ਇੰਨੇ ਹੌਸਲੇ ਬੁਲੰਦ, ਅਰੈਸੀ ਇਲਾਕੇ ਦੇ ਵਿੱਚ ਘਰ ਨੇ, ਨਾਲ ਕਹਿੰਦੇ ਵਿਆਹ ਸੀ, ਡੀਜੇ ਚੱਲ ਰਿਹਾ ਸੀ,
ਹਾਂਜੀ। ਹਾਂਜੀ ਵੀ ਹਾਂਜੀ, ਵਿਆਹ ਸੀਗਾ ਨਾਲ, ਉਹ ਵੀ ਡੇਢ ਦੋ ਵਜੇ ਸੁੱਤੇ ਨੇਗੇ।
ਫੇਰ ਵੀ ਕੋਈ ਡਰ ਨਹੀਂ ਹੈਗਾ?
ਹਾਂਜੀ, ਕੋਈ ਡਰ ਨਹੀਂ। ਕੈਮਰੇ ਦੀ ਕੈਮਰੇ ਵੀ ਲਗਵਾਏ ਹੋਏ ਨੇ ਅਸੀਂ, ਉਹਦੀ ਵੀ ਪਹਿਲਾਂ ਤਾਰ ਕੱਟ ਕੇ ਮੀਟਰ ਦੇ ਅਸੀਂ ਕਿਹਾ ਕਿਤੇ ਉਵੇਂ ਬੰਦ ਹੋ ਗਏ ਹੋਣਗੇ, ਅਸੀਂ ਇੰਨੀ ਗੌਰ ਨਹੀਂ ਕੀਤੀ ਹੈਗੀ।
ਹੂੰ ਹੂੰ ਜੀ, ਕੀ ਮੰਗ ਕਰਦੇ ਹੋ?
ਹਾਂਜੀ। ਅਸੀਂ ਤਾਂ ਇਹੀ ਇਹੀ ਮੰਗ ਕਰਦੇ ਹਾਂ ਵੀ ਚੋਰ ਫੜਿਆ ਜਾਵੇ, ਸਾਡੇ ਘਰ ਦਾ ਬਹੁਤ ਨੁਕਸਾਨ ਕਰਤਾ, ਅੱਗ ਲਾ ਕੇ ਸਾਰਾ ਕੁਝ ਫੂਕਤਾ।
ਕੋਈ ਨਾ ਭੈਣੇ, ਕੋਈ ਨਾ, ਕੋਈ ਗੱਲ ਨਹੀਂ। ਸੋ ਇਹ ਪਰਿਵਾਰ ਹੈ ਜੀ, ਭੈਣ ਆ, ਸਾਰਾ ਨੁਕਸਾਨ ਕਰਕੇ ਨੇ, ਮੋਟਰਸਾਈਕਲ ਫੂਕਤਾ ਤੇ ਹੋਰ।
ਹਾਂਜੀ, ਅਲਮਾਰੀ 'ਚ ਸਾਰੇ ਕੱਪੜੇ, ਕਾਗਜ਼ ਪੱਤਰ ਸਾਰਾ ਕੁਝ ਫੂਕ।
ਪੁਲਿਸ ਤਾਂ ਕਹਿ ਰਹੀ ਹੈ ਭੈਣੇ ਬਈ ਅਸੀਂ ਸਕੰਜਾ ਕਸਿਆ ਵਾ, ਕੋਈ ਇਦਾਂ ਦੀਆਂ ਘਟਨਾ।
ਪੁਲਿਸ ਅਸੀਂ ਵੀਰਵਾਰ ਰਿਪੋਰਟ ਕਰਵਾਈ ਸੀਗੀ, ਅੱਜ ਆਏ ਨੇ। ਬਹੁਤ ਫੋਨ ਕੀਤੇ ਉਹਨਾਂ ਨੂੰ ਵੀ ਅਸੀਂ, ਅੱਜ ਆ ਕੇ ਗਏ ਨੇ।
ਹੂੰ ਸੋ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਭੈਣ ਭਾਵੁਕ ਹੋ ਰਹੀ ਆ। ਬਚਪਨ ਦੀਆਂ ਯਾਦਾਂ, ਨਿਸ਼ਾਨੀਆਂ, ਜੋ ਵੀ ਸਮਾਨ ਸੀ ਸਾਰਾ ਕੁਝ ਫੂਕ ਕੇ ਰਾਖ ਕਰ ਦਿੱਤਾ। ਚੋਰੀਆਂ ਹੁੰਦੀਆਂ ਤਾਂ ਦੇਖੀਆਂ ਸੀ, ਪਰ ਅੱਗ ਲਗਾਉਣੀ, ਸਾਰਾ ਨੁਕਸਾਨ ਕਰ ਦੇਣਾ, ਬਾਈਕ ਅੰਦਰ ਖੜਾ ਉਹ ਸਾੜ ਦਿੱਤਾ ਗਿਆ। ਸੋ ਵੱਡਾ ਨੁਕਸਾਨ ਆ। ਇਨਸਾਫ ਦੀ ਮੰਗ ਹੈ ਜਿਹੜੀ ਕੀਤੀ ਜਾ ਰਹੀ ਆ। ਪੁਲਿਸ ਪ੍ਰਸ਼ਾਸਨ ਇਸ ਮਸਲੇ 'ਚ ਕੀ ਕਹਿੰਦਾ ਉਹ ਵੀ ਜਾਣਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਇਸ ਮਸਲੇ ਦੇ ਵਿੱਚ ਏਐਸਆਈ ਕਰਮਜੀਤ ਸਿੰਘ ਜੋ ਇਸ ਕੇਸ ਨੂੰ ਦੇਖ ਰਹੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹ ਫੋਨ ਚੱਕਦੇ ਨੇ। ਕੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਮਸਲੇ ਦੇ ਵਿੱਚ? ਕਿਹੜੀ ਜਗ੍ਹਾ ਜੀ ਉਹ? ਮੁੰਡੀਆਂ ਕਲਾਂ।
ਹਾਂਜੀ ਮਟਵਾਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਮੈਂ ਜੀ ਕੀ ਤੁਹਾਡੀ ਕਿਰਪਾ।
ਕਿਰਪਾ ਹੀ ਚਾਹੀਦੀ ਹੈ ਜੀ। ਇੱਕ ਨਾ ਵੀਰ ਜੀ ਕਾਲ ਰਿਕਾਰਡ ਹੋ ਰਹੀ ਆ, ਪੱਖ ਲੈਣਾ ਸੀ ਜੀ। ਮੁੰਡੀਆਂ ਕਲਾਂ ਜਿਹੜੀ ਐਨ ਆਰ ਆਈ ਪਰਿਵਾਰ ਦੇ ਘਰ ਚੋਰੀ ਹੋਈ ਆ, ਉਹਦੇ ਚ ਕਿੱਥੇ ਕੁ ਤੱਕ ਪਹੁੰਚ ਗਏ ਜੀ, ਕੀ ਕਾਰਵਾਈ ਕੀਤੀ?
ਜੀ। ਇਹ ਹੈ, ਮੈਂ ਸਵੇਰੇ ਨਾਲ ਲੈ ਕੇ ਉਹਨਾਂ ਵੀਰ ਜੀ ਉਹਨਾਂ ਨੂੰ ਸਾਰੇ ਕੈਮਰੇ ਕੁਮਰੇ ਗਾਹ ਕੇ ਆਇਆ ਸੀ।
ਹਾਂਜੀ, ਦੱਸ ਰਹੇ ਸੀ ਜੀ ਉਹ।
ਹੁਣ ਮੈਂ ਫੇਰ ਚੱਲਿਆ, ਮੈਂ ਕੈਮਰੇ ਚੈੱਕ ਕਰਨ ਕੀ ਡਿਊਟੀ ਲੱਗੀ ਸੀ ਥੋੜੀ, ਗਵਰਨਰ ਸਾਹਿਬ ਆਏ ਸੀ। ਹੁਣ ਮੈਂ ਫੇਰ ਕੈਮਰੇ ਚੈੱਕ ਕਰਨ ਲੱਗਾ, ਜੇ ਕਿਤੇ ਆਪਾਂ ਨੂੰ ਕਿਤੇ ਭੈਣ ਚੋਦ ਕੁੱਤੇ ਬੰਦੇ ਦੀ ਦਸ ਵਾਰੀ ਭੈਣ ਚੋਦ ਅੰਦਰ ਦਈਏ ਹਵਾਲਾ ਚ ਦਵਾਂ, ਜੇਲ੍ਹ ਚ ਦਵਾਂ ਭੈਣ ਚੋਦ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਧੰਨਵਾਦ ਵੀਰ ਜੀ, ਧੰਨਵਾਦ ਜੀ।
ਆ ਨਹੀਂ ਹੋਊਗਾ ਜੀ, ਮੈਂ ਮੈਂ ਬੰਦਾ ਲੱਭ ਦੇਣਾ ਤੁਹਾਨੂੰ ਮੈਂ, ਇਹ ਮੇਰਾ ਵਾਅਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ। ਵਿਸ਼ਵਾਸ ਆ ਜੀ ਸਾਨੂੰ ਤੁਹਾਡੇ ਤੇ।
ਕੋਈ ਜੇ ਕਿਤੇ ਜਾ ਗਿਆ ਤਾਂ ਫਿਰ ਤਾਂ ਮੈਂ ਤੁਹਾਨੂੰ ਲੱਭ ਕੇ ਦੱਸਾਂਗਾ, ਭਾਵੇਂ ਜੋ ਮਰਜ਼ੀ ਹੋ ਜੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ ਭਾਜੀ, ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਐਸਆਈ ਕਰਮਜੀਤ ਸਿੰਘ। ਇਹ ਕਹਿੰਦੇ ਜੀ ਜਾਂਚ ਆ ਜਿਹੜੀ ਚੱਲ ਰਹੀ ਆ, ਆਉਣ ਵਾਲੇ ਕੁਝ ਸਮੇਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ ਬੰਦਾ ਲੱਭ ਕੇ ਫੇਰ ਤੁਹਾਨੂੰ ਕਾਲ ਕਰਾਂਗੇ। ਸੋ ਕਦੋਂ ਕਾਲ ਆਉਂਦੀ ਆ ਇਹ ਦੇਖਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।